ਹਾਏ, ਕਿੱਥੇ ਲੁੱਟੀਏ? ਕਿੱਥੇ ਲੁ-
ਬੂਹੇ ਪਿੱਛੇ ਲੁਕ ਗਈ।
ਹਾਏ ਨਹੀਂ, ਉੱਥੇ ਲੱਭ ਜਾਣਾ ਵਾ।
ਨਹੀਂ, ਉੱਥੇ ਬਾਬ ਜਾਣਾ। ਇੱਥੇ ਕਿੱਥੋਂ? ਇੱਥੇ, ਇਹਦੇ ਵਿੱਚ।
ਆਹੋ, ਇੱਥੇ ਕੁਛ ਨਹੀਂ ਲੱਭਣਾ, ਬੂਹਾ ਤੇ ਨਿੱਕਾ ਵਾ।
ਹੂੰ
ਹਾਂ, ਇਹਦੇ ਵਿੱਚ।
ਇੱਥੇ ਆ ਜਾ, ਇੱਥੇ ਆ ਜਾ ਪੰਨੂ, ਇੱਥੇ ਲੁਕ ਜਾ ਤੂੰ ਵੀ।
ਵੇਖ।
ਮੈਂ ਇੱਥੇ ਬਹਿ ਜਾ।
ਨਹੀਂ, ਬੈਠਿਆਂ ਲੱਭ ਜਾਈਦਾ ਈ ਉਹ, ਬੈਠਿਆਂ ਤੇ ਲੱਭ ਜਾਣਾ ਵਾ। ਉਹ ਬੀਬੀ ਆਉਣ ਲੱਗੀ ਓ।
ਮੈਂ ਤੇ ਇਦਾਂ ਤੱਤ ਲੋ, ਇਦਾਂ ਤੱਤ ਲੋ, ਇਦਾਂ ਇਦਾਂ ਤਾਂ।
ਹਾਂ, ਇਦਾਂ ਕਰਦੀ ਆ, ਲੱਭਣਾ ਨਹੀਂ ਆਪਾਂ ਬੀਬੀ ਨੂੰ। ਬੀਬੀ, ਆਪਾਂ ਨਹੀਂ ਲੁਕੇ ਹਜੇ।
ਕਿੱਥੇ ਲੈਦੀ ਆ?
ਪਤਾ ਨਹੀਂ ਕੀ ਕਰਨ ਡੈ ਪਈ ਆ ਬੀਬੀ।
ਮੈਂ ਵੇਖਾਂ।
ਨਹੀਂ ਨਹੀਂ, ਕਿਤੇ ਬੱਦਾ ਦੰਦਾ ਨਹੀਂ ਬੱਬਨ ਦੀ।
ਹਾਂ। ਹਾਂ, ਜੇ ਵੱਡਾ ਲੱਭ ਲਿਆ ਤੇ ਫੇਰ?
ਚੱਲ ਚੱਲ ਤੂੰ ਨਹੀਂ ਇਦਾਂ ਦਾ ਤੇ ਇਦਾਂ ਦਾ ਤੇ ਲੁੱਟ ਨਾ।
ਹਾਂ।
ਆਹੋ,
ਫਿਰ ਜੇ ਮਾਰ ਮਾਰੂਗੇ ਤਾਂ ਇੱਥੇ ਹੀ ਵੱਜੂ।
ਉਹੀ ਆ।
ਆ ਗਈ, ਆ ਗਈ।
ਚੁੱਪ ਕਰ ਜਾ।
ਬੋਲਿਓ ਨਾ ਕੋਈ।
ਹਾਂ,
ਵੇਖਿਆ ਬੀਬੀ ਨੂੰ ਆਪਾਂ ਦਿਖੇ ਨੀ।
ਦਿਖੇ ਨਹੀਂ।
ਹਾਏ ਹਾਏ, ਨੀ ਇਹਨਾਂ ਕੁੜੀਆਂ ਨੇ ਕਿੰਨਾ ਮੈਨੂੰ ਸਤਾਇਆ ਵਾ ਕਿਤੇ। ਇਹਨਾਂ ਦੇ ਹੱਥੋਂ ਹੀ ਮੇਰੀ ਨੂੰਹ ਤੇ ਪੁੱਤ ਚਲ ਗਏ ਆ ਘਰੋਂ। ਇਹਦੀ ਭਾਬੀ ਵੀ ਇੰਨੀਆਂ ਕਿਤੇ ਕਰਦੀ ਸੀ ਗੱਲਾਂ, ਤੇ ਚਲ ਗਏ ਸਾਰੇ ਹੀ। ਤੇ ਹੁਣ ਮੈਂ ਕਿੱਥੇ ਜਾਵਾਂ? ਮੈਂ ਕਿਹੜੇ ਖੂਹ ਖਾਤੇ ਦੇ ਵਿੱਚ ਛਾਲ ਮਾਰਾਂ ਜਾ ਕੇ?
ਬੀਬੀ, ਹਾਂ ਵਾਲੇ ਬਾਹਰ ਵਾਲੇ ਚ ਛਾਲ ਮਾਰ ਲਾ ਬੀਬੀ ਤੂੰ।
ਖੋ ਪਤਾ ਕਿੱਥੇ ਆ? ਨਹੀਂ ਨਹੀਂ, ਉੱਥੇ ਨਹੀਂ, ਉੱਥੇ ਉਹ ਤੇ ਸਾਰਾ ਹੀ ਤੇ ਤੇ ਤੂੜਾ ਤੁੱਤ ਤੁੱਤ ਕੇ ਤੇ ਸਾਰਾ ਤੇ ਤੇ
ਹਾਂ।
ਭਰ ਗਿਆ।
ਭਰਿਆ। ਹਾਂ, ਭਰਿਆ ਜੇ।
ਹਾਂ।
ਤੇ ਜਿਹੜਾ ਉਹ ਉੱਥੇ ਨਹੀਂ ਆ ਜਿਹਦੇ ਵਿੱਚ ਏਦਾਂ ਏਦਾਂ ਕਰਕੇ ਪੱਪ ਬੈਠੇ ਆ, ਜਿੱਥੇ ਜਾਣ ਨਹੀਂ ਦਿੰਦੀ
ਪਿੱਛੇ ਆ ਗਈ।
ਹਾਂ, ਉੱਥੇ ਚਲ ਜਾ ਬੀਬੀ, ਤੂੰ ਦੂਜੇ ਖੂਹ 'ਚ ਚਲ ਜਾ।
ਸਾਨੂੰ ਉੱਥੇ।
ਆਹੋ, ਤੁਸੀਂ ਤਾਂ ਖੁਸ਼ ਹੋ ਵੀ ਬੀਬੀ ਮਰ ਜੇ, ਗਲੋਂ ਲੱਹ ਜੇ ਸਾਡੇ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ।
ਅੱਛਾ, ਆਈ ਤੇ ਤੇ ਆ ਝੂਠ ਆ ਦਾ ਨਾਂ ਲਾ ਦਿੰਦੀ ਮਾਜੂ।
ਲੈ, ਆਪੇ ਬੀਬੀ ਕਿਹਾ ਸੀ ਮੈਂ ਢੱਠੇ ਖੂਹ 'ਚ ਜਾਣਾ, ਆਪਾਂ ਤੈਨੂੰ ਕਿਹਾ ਤੂੰ ਸਬੂਤੇ ਖੂਹ 'ਚ ਚਲ ਜਾ।
ਹਾਂ, ਨਾਲੇ ਉੱਤੇ ਪਾਣੀ ਵੀ ਹੈਗਾ ਵਾ ਤੇ ਤੂੰ ਪਾਣੀ ਤੂੰ ਉੱਥੇ ਅਹ, ਪੀਲੀ ਪਾਣੀ ਜਾ ਤੇ।
ਐ ਨੀ ਯਾਰ, ਉਹ ਵੇਖੋ ਹਾਂ।
ਕੀ ਕਰਾਂ ਮੈਂ ਪਾਣੀ ਨੂੰ? ਚਲੋ ਕਿਤੇ ਜੇ ਤੁਸੀਂ ਚੰਗੀਆਂ ਹੁੰਦੀਆਂ ਤਾਂ ਤੁਹਾਡਾ ਮੈਂ ਵਿਆਹ ਕਰਦੀ, ਤੇ ਤੁਸੀਂ ਆਪਣੇ ਪ੍ਰਾਹੁਣੇ ਲੈ ਕੇ ਆਉਂਦੀਆਂ ਤੇ ਘਰ ਭਰ ਜਾਂਦਾ ਮੇਰਾ।
ਲੈ,
ਛੱਡਣੋ
ਆ ਪਾਣੀ ਆਈ ਤੇ ਅੱਧੀ ਤਾਰ ਤੇ ਭਰਿਆ ਵਾ।
ਹੁਣ ਵੀ ਤੇ ਆਪਾਂ ਆ ਘਰ ਨਾਲੇ ਭਰਿਆ ਤੇ ਨਾਲੇ ਬੀਬੀ ਪਾਣੀ ਨੂੰ ਤੂੰ ਉੱਥੇ ਜਾ ਕੇ ਨਹਾਈ ਕਰ। ਹਾਂ, ਨਹਾਈ ਧੋਈ ਕਰਕੇ ਆ ਜਾ।
ਨਹਾਈ ਧੋਈ ਕਰਕੇ ਆ।
ਨਾਲੇ ਹੁਣ ਨਹੀਂ ਤਿੰਨਾਂ ਥੇ ਦਿੰਦੀਆਂ ਵਾ ਤਿੰਨਾਂ ਦਾਦੀਆਂ ਤੂੰ ਆਪਣਾ ਮੁੰਡਾ ਵਾਇਆ ਸੀਗਾ, ਤਿੰਨੀ ਲੜਦੀ ਹੁੰਦੀ ਸੀ।
ਆਹ
ਫਿਰ ਅਸੀਂ ਵੀ ਜਾ ਤੇ ਐਵੇਂ ਆਪਣੇ ਪੋਣਿਆਂ ਨਾਲ ਲੜੇ ਤਾਨਾ ਸੀਗਾ।
ਆਹੋ।
ਤੰਦਾ ਨਹੀਂ ਆ ਇੱਥੇ, ਸਗੋਂ ਹੀ ਰੌਣਕ ਲਾਈ ਆ ਕਿੱਦੀ।
ਰੌਣਕ ਤੇ ਲਾਈ, ਧੀਆਂ ਆਪਣੇ ਘਰੀ ਚੰਗੀਆਂ ਲੱਗਦੀਆਂ ਵਾ।
ਲੈ ਮੰਨੋ, ਇਹ ਸਾਡਾ ਘਰ ਹੀ ਆ।
ਪਤਾ ਨਹੀਂ ਤੇਰਾ ਧਰ ਵਾ ਹੋ ਤਿੰਨੇ ਲੈਣਾ ਇੱਥੇ ਤੇ ਇਹਨੇ ਲੈਣਾ।
ਰਹਿਣਾ ਵਾ, ਮੇਰਾ ਨੂੰਹ ਪੁੱਤ ਆਉਂਦਾ, ਹੋਰ ਕਿੰਨੇ ਰਹਿਣਾ? ਤੁਹਾਡੇ ਹੱਥੋਂ ਤੇ ਉਹ ਗਈ ਆ ਲੈ ਕੇ ਮੁੰਡੇ ਨੂੰ।
ਸਾਡੇ ਹੱਥੋਂ ਕਦੋਂ ਗਈ? ਸਾਡੇ ਹੱਥ 'ਚ ਤਾਂ ਕੁਛ ਵੀ ਨਹੀਂ ਆ।
ਅਸੀਂ ਤੇ ਤੋਤ ਵੀ ਨਹੀਂ ਤੇ ਆਈ ਸਾਨੂੰ ਤੀ ਤੇ ਆਈ ਤੇਰੇ ਸਾਹਮਣੇ ਤੋਤੇ ਆਏ।
ਮੰਨੋ, ਤੇਰੇ ਹੱਥ 'ਚ ਕੀ ਆ?
ਮੇਰੇ ਤੇ ਤੋਤ ਨਹੀਂ ਆ, ਤਿੰਨੀਆਂ ਲੀਤਾਂ ਵਧੀਆ ਹੀ ਆ।
ਸਦਾ ਪਾਉਂਦੀਆਂ ਹੀ ਹੋ ਤੁਸੀਂ ਜਦੋਂ।
ਮੇਰੇ 'ਚ ਵੀ ਲੀਤਾਂ ਹੀ ਆ।
ਆਏ।
ਮੰਨੋ, ਤੇਰੇ 'ਚ ਕੀ ਆ?
ਨਹੀਂ, ਤੇਰੇ ਤੇ ਵੀ ਬੜੀਆਂ ਲੀਤਾਂ ਵਾ ਤੇ।
ਆਹੋ, ਹਾਏ, ਮੇਰੀਆਂ ਵੀ ਇੱਧਰ ਨੂੰ ਜਾਣ ਡੀਆਂ ਜਿੱਦਾਂ ਇੱਧਰ ਨੂੰ ਜਾਂਦੀਆਂ।
ਨਾ ਪਾਇਆ ਕਰੋ ਇੰਨਾ ਸ਼ਦਾ ਨਾ ਪਾਇਆ ਕਰੋ।
ਤੇ ਲੈ ਲੀਤਾ ਹੀ ਦੇਖਣ ਦੇ ਹੀ ਆ।
ਲੀਕਾਂ ਵੇਖਣ ਡਈਆਂ ਆਈਆਂ ਤੁਸੀਂ, ਇੰਨੇ ਕਿਤੇ ਸਾਕ ਆਉਂਦੇ ਆ ਤੇ ਆਪ ਹੀ ਸ਼ਦਾ ਘੋਲ ਕੇ ਤੇ ਅਗਲਿਆਂ ਨੂੰ ਮੈਂ ਕੀ ਆਖਾਂ ਦਾ।
ਸਾਡਾ ਤੇ ਪੋਣਾ ਹੀ ਬੜਾ ਸੋਹਣਾ ਲੱਭਣਾ। ਦੇਖ ਤਿੱਦਾ ਵੱਡਾ ਇੱਥੇ ਚੰਦ ਮਾਮਾ ਬਣੇ ਨੇ। ਦੇਖ ਤੂੰ, ਦੇਖ ਤਿੱਦਾ ਵੱਡਾ ਚੰਦ ਮਾਮਾ ਬਣਿਆ।
ਇਹੋ ਤੇ ਪੁੱਤ ਤੁਹਾਡੀ ਬ- ਤੁਹਾਡਾ ਦਿਮਾਗ ਵਾ, ਮੈਂ ਦੱਸ ਕੀ ਕਰਾਂ।
ਓਹੋ
ਤੂੰ ਤਾਂ ਸਾ
ਮੰਨੋ, ਤੇਰਾ ਚੰਦਾ ਮਾਮਾ ਬੜਾ ਵੱਡਾ ਈ, ਮੇਰਾ ਚੰਦਾ ਮਾਮਾ ਨਿੱਕਾ ਹੀ ਰਹਿ ਗਿਆ।
ਨੀ ਤੈਨੂੰ ਨੀ ਪੋਣਾ ਸੋਹਣਾ ਮਿਲਣਾ।
ਓ ਨੀ ਤੇਰਾ ਚੰਦਾ ਮਾਮਾ ਕਿੱਦਾਂ ਦਾ?
ਤੇਰਾ ਤੇ ਤੇ ਬਣਿਆ ਹੀ ਨਹੀਂ, ਤੇਰਾ ਤੇ ਪੋਣਾ ਹੀ ਨਹੀਂ ਆਇਆ ਹੋਣਾ ਅਜੇ।
ਆਏ ਹਾਏ ਨੀ ਧੀਓ, ਕੀ ਕਰਦੀਆਂ ਈ ਓ ਤੁਸੀਂ? ਤੁਸੀਂ ਤਾਂ ਮੈਨੂੰ ਸਤਾਇਆ ਇੰਨਾ ਜਿੰਨਾ ਕੋਈ ਹਿਸਾਬ ਨਹੀਂ, ਮੈਂ ਕੀ ਕਰਾਂ?
ਹਾਏ ਸ਼ੈਤਾਨੀ ਤੇ ਤੂੰ ਆ, ਸਾਨੂੰ ਐਵੇਂ ਬੋਲਦੀ ਲੈਨੀ ਥਿੱਦ ਥਿੱਦ ਕੇ।
ਬੋਲਦੀ ਰਹਿੰਦੀ, ਬੋਲਾਂ ਨਾ ਤੇ ਕੀ ਕਰਾਂ ਮੈਂ?
ਚੱਲ ਆ ਜਾ ਮੰਨੋ।
ਆ ਲੋਨ ਬਹਿ ਜਾਂਦੀ ਐ, ਐਵੇਂ ਲੋਈ ਜਾਊਗੀ ਲੋਈ ਜਾਊਗੀ। ਜਾ ਖੂਹ ਚ ਚਲ ਜਾ ਫੇਰ ਤੂੰ।
ਆਪੇ ਉੱਥੇ ਸੱਪ ਇਹਨੂੰ ਫਿਰ ਖਾ ਜਾਣਗੇ।
ਨਹੀਂ ਨਹਾ ਤੇ ਆ ਜਾ, ਠੰਡੀ ਹੋ ਜਾਊਗੀ।
ਜਿਹੜੇ ਸੱਪ ਵਾ ਉੱਥੇ ਉਹ
ਉਹਨਾਂ ਇਹਨੂੰ ਵੇਖ ਤੇ ਡਰ ਜਾਣਾ, ਜਿੱਦਾਂ ਇਹਨੇ ਬੋਲਣਾ ਇੱਥੇ ਬੋਲਣ ਦੀ, ਉੱਥੇ ਸੱਪਾਂ ਨੂੰ ਵੀ ਇਹਨੇ ਬੋਲਣਾ।
ਹੂੰ ਅੱਜ ਬੀਬੀ ਨੇ ਸੱਪ ਮਾਰ ਆਉਣੇ ਵੇਖੀ।
ਉਹਦੇ ਚ ਉਹ ਉਹਦੇ ਚ ਉਹਨਾਂ ਨੇ ਸੱਪਾਂ ਨੂੰ ਧੁੰਮ ਧੁੰਮ ਤੇ ਵਾਦਾ ਜਾਣੀਆਂ। ਤੈਨੂੰ ਪਤਾ ਨਹੀਂ ਆਦਾ ਟੀਵੀ 'ਚ ਜਿੱਦਾਂ ਦਿਖਾਉਂਦੇ ਸੀ, ਉਹਨਾਂ ਨੇ ਸੱਪਾਂ ਨੇ ਇੱਧਰ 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 ਤੇ ਡਿੱਗ ਜਾਣਾ।
ਹਾਂ, ਬੀਬੀ ਨੇ ਮਾਰ ਆਉਣੇ ਸਾਰੇ।
ਉਹ ਹੋਤੀ
ਜਾਣੇ ਬੀਬੀ ਨੇ ਕੀ ਕਰਾਂ ਮੈਂ?
ਬੀਬੀ ਕੰਮ ਕਰ ਲੈ। ਬੀਬੀ ਕਹਿੰਦੀ ਕੀ ਕਰਾਂ ਮੈਂ? ਕੰਮ ਦੱਸ ਮੈਨੂੰ ਬੀਬੀ ਨੂੰ।
ਚੱਲ ਮਾਰ ਦੇ ਇਹਨੂੰ ਕਿਤੇ, ਠੰਡੀ ਹੋ ਜਾਏਗੀ ਤੇਰੀ।
ਆਹ
ਕੰਮ ਦੱਸ ਬੀਬੀ ਆਂਦੀ ਕੀ ਕਰਾਂ ਮੈਂ?
ਕੰਮ ਕਰਨਾ ਤੁਸੀਂ
ਝਾੜੂ ਪੋਚਾ।
ਭੁੱਖ ਲੱਦੀ ਆ ਫੇਰ ਤੂੰ ਬਹਾਨਾ ਤੂੰ।
ਬੀਬੀ ਪਰੌਂਠੀਆਂ ਲਾ ਲਾ, ਚਾਹ ਚਾਰ ਨਾਲ ਖਾਣੀ ਆ ਸਾਰੇ ਜਣੇ।
ਤੇ ਪਕਾਓ ਹਾਂ ਤੇ ਮੈਨੂੰ ਵੀ ਪਕਾ ਕੇ ਖਵਾ ਲਓ। ਤੁਹਾਡੇ ਹੱਥ ਨੀ ਗੇ ਨਾਲ, ਬੀਬੀ ਕੀ ਕਰੇ ਤੁਹਾਨੂੰ?
ਮੈਨੂੰ ਨੀ ਭੁੱਖ ਲੱਗੀ, ਮੈਨੂੰ ਨੀ ਭੁੱਖ ਲੱਗੀ, ਮੇਰਾ ਢਿੱਡ ਭਰਿਆ ਪਿਆ ਮੈਨੂੰ।
ਮੇਰੇ ਤੇ ਹੱਥ ਥੱਕ ਜਾਂਦੇ, ਨਾਲੇ ਮੇਰਾ ਤੰਦਰਮਾ ਐਵੇਂ ਸਾਜੂ ਮੈਂ ਨਹੀਂ ਪਾਉਂਦੀ।
ਵੇਖਾਂ ਜਦੋਂ ਕੰਮ ਦਾ ਮੈਂ ਆਨੀ ਉਦੋਂ ਹੋਰ ਹੋਰ ਗੱਲਾਂ ਕਰਦੀਆਂ ਤੇ ਖਾ ਲਓ ਫੇ ਪਰੌਂਠੇ।
ਹਰੀ ਧੁੱਪ ਵਾ ਤੇ ਕੱਖ ਨਹੀਂ। ਹਾਂ, ਆ ਵੇਖ ਲੈ ਭੈਣ ਜੀ।
ਇਹ ਬਾਜੀ ਮੈਂ ਤੇ ਮੈਨੂੰ ਤੇ ਆਪ ਜ਼ਿੰਮੇਵਾਰੀ ਆ, ਬਾਜੀਆਂ ਚੁੱਕ ਲਿਆਉਂਦੀਆਂ ਉਧਰੋਂ।
ਅਸੀਂ ਤੇ ਤੁੱਤ ਤੇ ਨਹੀਂ ਲੈਂਦੀ, ਝੂਠ ਹੀ।
ਭੈਣਾ ਨਹੀਂ, ਤੂੰ ਉਤਰਾ ਬਹੁਤ ਤੇਜ਼ ਵਾ, ਤੈਨੂੰ ਮੈਂ ਦੱਸਾਂ। ਭੈਣ ਜੀ, ਇਹਨਾਂ ਨੂੰ ਥੋੜਾ ਬਹੁਤਾ ਸਮਝਾਇਆ ਕਰ। ਹਾਂ,
ਮੈਂ ਤੇ ਭੈਣੇ ਸ਼ਦੈਣ ਹੋ ਗਈ ਸਮਝਾ ਸਮਝਾ ਕੇ, ਕੀ ਕਰਾਂ ਮੈਂ?
ਆ ਜਿਹੜੀ ਤੇਰੀ ਧੰਨੋ ਹੀ ਆ ਗੋਲ ਮਟੋਲ ਜੀ ਹੈ, ਪਹਿਲਾਂ ਉੱਤੇ ਚੜਨ ਲੱਗੀ, ਇਹਨੂੰ ਪੁੱਛ ਵੀ ਆਵਾਜ਼ ਮਾਰ ਕੇ ਵੀ ਇਹਦੇ ਉੱਤੇ ਤੂੰ ਚੜ ਕੇ ਹੂੜਾ ਲੈ ਲੇਂਗੀ ਭਲਾ? ਤੂੰ ਨਿਆਣੀ ਆ ਹੁਣ, ਕਿੱਡੀਆਂ ਕੋਠੇ ਜਿੱਡੀਆਂ ਹੋਈਆਂ ਵਾ। ਬੜਾ ਇਹਨੂੰ ਰੋਕਿਆ, ਰੋਕ ਗਈ ਚੱਲ। ਮੁੜ ਕੇ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਇਹ ਲੈ ਕੇ ਸਾਈਕਲ ਤੇ ਭੱਜ ਆਈ ਆ।
ਲੈ।
ਨੌਹਾਂ ਮੇਰੀਆਂ ਮੈਨੂੰ ਜੀਣ ਨਹੀਂ ਦਿੰਦੀਆਂ। ਉਹ ਆਂਦੀਆਂ ਮਾਤਾ ਤੂੰ ਖਿਆਲ ਨਹੀਂ ਰੱਖਦੀ। ਮੈਂ ਦੱਸ ਹੁਣ ਭੈਣ ਜੀ ਕੀ ਕਰਾਂ?
ਮੈਂ ਦੱਸ ਤੈਨੂੰ ਕੀ ਦੱਸਾਂ ਹੈ, ਮੈਂ ਤੇ ਆਪ ਬੜੀ ਔਖੀ ਆ ਇਹਨਾਂ ਦੇ ਹੱਥੋਂ।
ਕੀ ਇਹਨਾਂ ਦਾ ਹਿਸਾਬ ਕਿਤਾਬ ਹੋਇਆ? ਇਹਨਾਂ ਨੂੰ ਸਮਝ ਨਹੀਂ ਲੱਗਦੀ ਕੁਛ? ਕਿਹੜੀਆਂ ਕਿਹੜੀਆਂ ਇਹ ਹੋ ਗਈਆਂ ਹੁਣ ਤੇ ਵਿਆਹੁਣ ਯੋਗ ਹੋ ਗਈਆਂ ਵਾ ਇਹ।
ਬਾ ਵੇਖਣ ਵਾਲੇ ਤਾਂ ਬੜੇ ਆਉਂਦੇ ਆ।
ਹਾਂ।
ਤੇ ਫਿਰ ਮੈਂ ਸੋਚਦੀ ਆ ਵੀ ਮੈਂ ਕੀ ਕਰਾਂ ਹੁਣ, ਤੇ ਮੇਰੇ ਕੋਲ ਇਹ ਵਾ ਭਲਕੇ ਮੈਂ ਵਿਆਹਤੀਆਂ ਤੇ ਨਾਲ ਜਵਾਕ ਲੈ ਕੇ ਆ ਜਾਣਗੀਆਂ, ਸਾਲ ਰੱਖਣਗੇ ਅਗਲੇ ਦੋ ਸਾਲ ਰੱਖਣਗੇ। ਵੇਖਣ ਵਾਲੇ ਤਾਂ ਬੜੇ ਆਉਂਦੇ, ਤੀਹਾਂ ਤੀਹਾਂ ਸਾਲਾਂ ਦੀਆਂ ਹੋ ਗਈਆਂ ਵਾ।
ਅੱਛਾ।
ਤੇ ਜਦੋਂ ਇਹ ਛਦਾ ਕੁੱਟਦੀਆਂ ਵਾ, ਉਦੋਂ ਫਿਰ ਉਹ ਵੇਖ ਕੇ ਤੇ ਚੱਲ ਜਾਂਦੇ ਆ।
ਹੂੰ ਅੱਛਾ, ਉਹ ਕੀ ਆਂਦੇ ਫਿਰ?
ਆਖ ਦਿੰਦੇ ਘਰ ਸਲਾਹ ਕਰਕੇ ਤੇ ਦੱਸਾਂਗੇ।
ਉਹ ਤਾਂ ਗੱਲ ਹੋ ਗਈ। ਜਦੋਂ ਕਿਸੇ ਨੇ ਜਦੋਂ ਕਿਸੇ ਨੇ ਰਿਸ਼ਤਾ ਨਾ ਨਾ ਕਰਨਾ ਹੋਵੇ, ਉਦੋਂ ਫਿਰ ਇਦਾਂ ਹੀ ਕਹਿਣਗੇ, ਸਲਾਹ ਕਰਕੇ ਦੱਸਾਂਗੇ।
ਤੇ ਮੁੜ ਕੇ ਕੋਈ ਬੋੜਦਾ ਹੀ ਹੈ ਨਹੀਂਗਾ। ਹਾਂ,
ਜੇ
ਤਾਈ, ਤੂੰ ਅੱਜ ਮੈਨੂੰ ਹੂਟੇ ਨਹੀਂ ਨਾ ਦਿੱਤੇ, ਮੈਨੂੰ ਹੂਟੇ ਦੇ ਹਾਈ ਤਾਂ ਏਦਾਂ ਕਰਕੇ।
ਲੈ ਦੱਸ।
ਨਹੀਂ, ਤੂੰ ਆਹ ਸਾਈਕਲ ਚੁੱਕ ਕੇ ਲਿਆਈ, ਮਾਸਾ ਜੀ ਨੇ ਨਿਆਣਾ, ਤੈਨੂੰ ਅਕਲ ਨਹੀਂ ਹੈਗੀ ਮਾਸਾ ਵੀ?
ਤਾਈ, ਮੈਂ ਥੋੜੀ ਚੁੱਕਿਆ ਤੇ ਆਪੇ ਮੇਰੇ ਪਿੱਛੇ ਆ ਗਿਆ ਸੀ।
ਲੈ ਦੱਸ, ਵੇਖ ਲੈ ਭੈਣ ਜੀ।
ਮੰਮ- ਬੀਬੀ ਆਪੇ ਆਇਆ ਸੀ ਨਾ।
ਉਹ ਤਾਂ ਤੈਨੂੰ ਮੈਂ ਨਹੀਂ ਵੀ ਕੀ ਕਰਾਂ ਮੈਂ ਇਹਨਾਂ ਦਾ।
ਹੁਣ ਹੁਣ ਤੈਨੂੰ ਤੂੰ ਨਾ ਦੁਖੀ ਨਾ ਹੋ। ਹੁਣ ਜਦੋਂ ਤਈ ਵੇਖਣ ਵਾਲਾ ਆ ਜਾ, ਅਸੀਂ ਤਾਂ ਨਾ ਅਸੀਂ ਤਾਂ ਤੇ ਨਾਲ ਹੀ ਦਾਣਾ, ਅਸੀਂ ਤਲਾਹ ਤਾਂ ਦਾ ਮੌਕਾ ਹੀ ਨਹੀਂ ਦੇਣਾ ਉਹਨਾਂ ਨੂੰ।
ਮੰਨੋ, ਆਪਾਂ ਨਾਲੇ ਚੱਲ ਜਾਣਾ ਹੁਣ।
ਤੋਤੀ
ਆਪਾਂ ਬੀਬੀ ਨਾਲੇ ਚੱਲ ਜਾਂਗੇ ਹੁਣ।
ਕੀ ਦੱਸ ਇਹਨਾਂ ਨੂੰ ਭੈਣ ਜੀ ਮੈਂ ਕਰਾਂ ਦੱਸ।
ਤੇ ਚੋਰੀ ਕਰਨੋਂ ਤੇ ਹਟਾ ਲੋ, ਫੇਰ ਹੀ ਜਾਓਗੀਆਂ, ਚੋਰੀ ਕਰਦੀਆਂ ਤੁਸੀਂ ਜਾ ਜਾ ਕੇ।
ਚੋਰੀ ਕੀਤੀ ਨੀ।
ਹਾਏ ਆਂਟੀ, ਕਿੰਨੇ ਕੀਤੀ ਚੋਰੀ?
ਆਹ ਸਾਈਕਲ ਚੋਰੀ ਚੁੱਕ ਕੇ ਲਿਆਈ ਆ, ਮੈਂ ਤੇ ਮਾੜਾ ਜਿਹਾ ਐ ਨੂੰ ਕੀ ਹੋ ਗਈ, ਤੂੰ ਫਟਾਫਟ ਸਾਈਕਲ ਚੁੱਕ ਕੇ ਭੱਜ ਆਈ।
ਹਾਂ, ਇਹ ਤੇ ਮੈਂ ਘਰ ਆ ਗਈ ਜਦੋਂ ਮੈਂ ਏਦਾਂ ਕਰਕੇ ਬੈਠੀ ਰਹੀ, ਜਦੋਂ ਮੈਂ ਅੱਖਾਂ ਖੋਲੀਆਂ ਤੇ ਸਾਹਮਣੇ ਸਾਈਕਲ ਪਿਆ ਸੀ ਮੇਰੇ।
ਅਸੀਂ ਤੇ ਜਾਣਾ ਹੀ ਆ ਦਾ ਹਾਂ।
ਹਾਂ।
ਤੇ ਆਹ ਜਿਹੜੀ ਉਹ ਤੇਰੀ ਮੰਨੋ, ਇਹ ਵੀ ਚੋਰੀਆਂ ਕਰਦੀ ਓ।
ਹੂੰ।
ਥਾਏ ਤੋਰੀ ਤੋਈ ਨਹੀਂ ਦਿੱਤੀ।
ਇਹ ਪਰਸੋਂ ਸਾਡਾ ਮੋਬਾਈਲ ਚੁੱਕ ਲਿਆਈ, ਮੇਰਾ ਬਟਨਾਂ ਵਾਲਾ ਮੋਬਾਈਲ ਹੀ ਏਡਾ ਕੁ ਉੱਤੇ ਪਿਆ।
ਮੰਨੋ, ਮੰਨੋ।
ਸੁਣ ਲਓ ਨੀ ਗੱਲ ਮੇਰੀ।
ਨਹੀਂ ਨਹੀਂ, ਮੈਂ ਪਹਿਲਾਂ ਮੰਨੂ ਮੰਨੂ ਤੂੰ ਕਰ ਜਿੱਦਾਂ ਟੀਵੀ ਨਹੀਂ ਕਰਦੇ ਗੋਰ ਕਾਈ ਜੁਗ, ਤੂੰ ਏਦਾਂ ਕਰ ਜਿੱਦਾਂ ਤਾਈ ਨੇ ਤੈਨੂੰ ਕਿਹਾ ਚੋਰੀ ਕਰਦੀ ਆ, ਤੂੰ ਕਰ ਕਿੱਦਾਂ।
ਹਾਏ ਕੋ ਤਲਦੂ ਦਾ ਦਿਆ ਤੇ ਉਹ ਤੇ ਤੇਰੀ ਨੂੰਹ ਕਹਿੰਦੀ ਸੀ, ਕਹਿੰਦੀ ਸਾਰਾ ਦਿਨ ਆ ਚੁੱਟੀ ਚੁੱਟੀ ਚੁਟਾਤੇ ਤੇ ਆਪਣੀਆਂ ਭੈਣਾਂ ਨੂੰ ਫੋਨ ਕਰਦੀ ਰਹਿੰਦੀ।
ਆਹੋ।
ਫਿਰ ਮੈਂ ਕਹਿੰਦੀ ਇਹਦਾ ਨਹੀਂ ਸਿਆਪਾ ਮੁੱਤਣਾ, ਤਿੱਦਾਂ ਮੁੱਤਣਾ, ਤੇ ਮੈਂ ਕਿਹਾ ਮੈਂ ਮੁਤਾ ਦਿੰਨੀ।
ਹਾਂ।
ਕਹਿੰਦੀ ਤਿੱਦਾਂ ਮੈਂ ਮੈਂ ਤੋਤਾ ਤੇ ਲੈ ਦਿੰਨੀ ਤੇ ਮੈਂ ਮੈਂ ਤੋਤਾ ਤੇ ਲੈ
ਲੈ, ਨੌ ਦਾ ਕਸੂਰ ਸਾਰਾ।
ਤੇ ਫੇਰ ਇਹਨੇ ਤੇ ਕੀ ਚੋਰੀ ਕੀਤੀ ਭੈਣ?
ਆ ਪੁੱਤੀਆਂ
ਭੈਣ ਜੀ, ਉਹਨੇ ਤੇ ਚੱਲ ਵਹੁਟੀ ਨੇ ਕਹਿਤਾ ਹੋਊਗਾ, ਮੇਰੇ ਨਾਲ ਹੋਊ ਕੋਈ ਗੱਲ, ਤੇ ਇਹ ਚੁੱਕ ਕੇ ਲੈ ਆਈ। ਮੁੜ ਕੇ ਮੇਰੀ ਨਾ ਧੀ ਦਾ ਫੋਨ ਆਇਆ ਬਾਹਰੋਂ, ਬਾਹਰੋਂ ਆਇਆ ਫੋਨ, ਮੈਂ ਏਦਾਂ ਉਹ ਵੀਡੀਓ ਕਾਲ ਨਹੁੰ ਦੇ ਫੋਨ ਤੇ ਕਰਾਈ, ਫੋਨ ਤੇ ਪਤਾ ਨੀ ਕਿੱਥੇ ਸੁੱਟ ਆਈਆਂ ਤੇ ਕਿੱਥੇ ਨਹੀਂ। ਕੀ ਗੱਲ ਬੰਦਾ ਨੂੰ?
ਤੋਤਾ ਪਾ ਲਿਆ ਨੀ ਤੇਰਾ ਤੋਤਾ, ਨੀ ਤੇਰਾ ਤੋਤਾ ਤੋਤਾ।
ਨੀ ਤੇਰਾ ਕੋਕਾ ਹਾਏ ਕੁਝ ਕੁਝ ਕਹਿੰਦਾ ਹਾਏ ਤੇਰਾ ਕੋਕਾ।
ਕੀ ਮੈਂ ਕਰਾਂ ਦੱਸ? ਆਹ ਸਦਾ ਆਹ ਸ਼ਦਾ ਪਾਉਂਦੀਆਂ ਹੀ।
ਨੀ ਇੱਕ ਤੇ ਉਹ ਨੀ ਹੈਗਾ ਲੌਂਗ ਮਾਰੀ ਲਿਸ਼ਕਾਰੇ, ਕਿੱਦਾਂ ਦਾ ਹੀ ਗਾਣਾ ਮੰਨੂ ਵਾਲਾ।
ਉਹ ਦਾਣਾ ਪਤਾ ਨਹੀਂ, ਤੂੰ ਬੋਲ ਤੇ ਦੱਸ।
ਨੀ ਭੈਣੇ, ਸਾਡੇ ਨੀ ਵੱਸ ਦੀ ਗੱਲ, ਕਿੱਦਾਂ ਤੂੰ ਰਹਿਨੀ ਇਹਨਾਂ ਦੇ ਵਿੱਚ?
ਕਾਈ ਤੂੰ ਬੋਲੀ ਪਾ, ਆਪਾਂ ਨੱਚਦੇ ਆ।
ਮੇਰੇ ਤੇ ਧੀ ਭੈਣਾਂ ਕੈਨੇਡਾ ਗਈ, ਉਹ ਕਿਤੇ ਫੋਨ ਆਉਂਦਾ ਤੇ ਮੈਂ ਗੱਲਾਂ ਕਰਾਂ, ਤੇ ਮੇਰੀ ਨੂੰਹ ਕਿਤੇ ਇੰਨੀਆਂ ਗੱਲਾਂ ਕਰਦੀ ਆਂਦੀ, ਹੁਣ ਇਹਨੇ ਸਾਰੀ ਦਿਹਾੜੀ ਗੱਲਾਂ ਕਰਨੋਂ ਹੀ ਨਹੀਂ ਹਟਣਾ।
ਲੈ, ਹਜੇ ਮੰਨੋ ਤੂੰ ਤੇ ਕੱਲ ਆਈ ਕੈਨੇਡਾ ਤੋਂ, ਦੱਸਿਆ ਨੀ ਤੂੰ।
ਨਹੀਂ। ਤੋਤੀ ਤੇਰੀ ਤੇ ਤਨੇ ਦਾ ਜਾ ਤੇ ਤੇ ਨਿਤਰਾ ਪਾਉਂਦੀ ਹਾਦੀ ਆ ਦੇਸ ਨੀਤੀ ਭੈਣ ਇੱਥੇ ਭਾਈ ਇਹਨੇ ਨਿੱਤਰ ਤੇ ਤੀ ਤੁਹਾਨੂੰ ਤਨੇ ਦਾ ਜਾਣਾ ਤੇ ਤਾਂ ਨਿੱਤਰ ਇੱਥੇ ਪਾ ਲੈਣੀ ਤੇ।
ਵੇਲਾ ਘਰੇ ਹੀ ਪਾਈ ਇਹਨੇ।
ਨਿੱਕਰਾਂ ਹੀ ਪਾਉਣ ਜਾਈਦਾ। ਵੇਖ ਲੈ ਭੈਣ ਜੀ, ਛਡਾਣਾ ਨਹੀਂ ਫਿਰ ਹੈ ਹੀ ਛਡਾਣਾ ਨਹੀਂ, ਉਹ ਸਾਕ ਹੋਣੇ ਵਾਕਿਆ ਇਹਦੇ ਕੀ ਤੇਰੇ ਕਰਮਾਂ ਦਾ।
ਮੈਂ ਤੇ ਆਪ ਇਹੋ ਹੀ ਸੋਚਦੀ ਰਹਿੰਦੀ ਵੀ ਮੇਰੇ ਕਰਮਾਂ 'ਚ ਕੀ ਫਰਕ ਹੈ, ਇੱਕ ਹੀ ਚੰਗੀ ਹੋ- ਹੁੰਦੀ ਵਿੱਚ।
ਲੈ, ਲੈ ਬੀਬੀ, ਆਪਾਂ ਤਾਂ ਦੋਵੇਂ ਬੜੀਆਂ ਚੰਗੀਆਂ ਵਾ।
ਨੌ ਦਾ ਫੋਨ ਆਉਂਦਾ ਵਾ?
ਆ ਇਸ ਤਰ੍ਹਾਂ ਹੀ ਆ, ਜੀ ਕਰੇ ਤਾਂ ਕਰ ਲੈਂਦੀ ਆ, ਨਹੀਂ ਤੇ ਨਹੀਂ ਕਰਦੀ, ਤਾਂ ਇਸ ਤਰ੍ਹਾਂ ਵੇਂਦੀ ਰਹਿੰਦੀ ਆ।
ਆ ਵੀ ਤੇ ਆਪਾਂ ਕੱਟ ਦਿੰਦੇ ਹੋਣੇ, ਆਪਾਂ ਕੱਟ ਦਈਦਾ।
ਉਹ ਵੀ ਤੇ ਕਹਿੰਦੀ, ਉਹ ਵੀ ਕਹਿੰਦੀ ਤੈਨੂੰ ਏਦਾਂ ਹੀ ਜਾਣਾ, ਤੈਨੂੰ ਏਦਾਂ ਹੀ ਜਾਣਾ।
ਹੂੰ।
ਹਾਂ, ਚੱਲ ਜੇ ਤੈਨੂੰ ਏਦਾਂ ਜਾ ਤੇ ਉੱਥੇ ਤੀ ਤਰੂ ਦੀ ਦੱਸ।
ਚੱਲ ਮੰਨੋ, ਆਪਾਂ ਤੇ ਬੋਲੀ ਪਾਈ, ਆਪਾਂ ਨੀ ਇਹਨਾਂ ਨੂੰ ਗੱਲਾਂ ਪਾਈ।
ਭੈਣ ਜੀ ਆ ਨਹੀਂ ਚੁੱਪ ਕਰਨੀ, ਗੱਲ ਸੁਣਦੇ ਮੈਨੂੰ ਇੱਕ। ਭੈਣ ਜੀ, ਆਹ ਕੁੜੀ ਨੂੰ ਨਾ ਸ਼ੈਤਾਨ ਕਰਦੀ, ਇਹਨੇ ਇਹਨੇ ਕਿੱਦਣ ਜਾਣਾ ਆਪਣੇ ਪਿੰਡ ਨੂੰ?
ਇਹ ਵੀ ਮੈਂ ਉਹਨੂੰ ਆਖਿਆ ਸੀ ਵੀ ਮੈਨੂੰ ਤੇ ਅੱਗੇ ਬੜੀਆਂ ਇਹ ਦੁਖੀ ਕਰਦੀਆਂ ਵਾ, ਤੇ ਇਹ ਵੀ ਬਦੋ ਬਦੀ ਇੱਥੇ ਰਹਿ ਪਈ।
ਮੈਂ ਨੀ ਜਾਣਾ ਹਜੇ, ਮੈਂ ਜੇ ਛੁੱਟੀਆਂ ਖਤਮ ਹੋ ਗਈਆਂ ਤਾਂ ਵੀ ਇੱਕ ਦੋ ਮਹੀਨੇ ਰਹਿ ਕੇ ਜਾਊ ਇੱਥੇ।
ਅਸੀਂ ਤੇ ਇੱਥੇ ਹੀ ਪਾਲੇ ਪਾ ਲੈਣੀ ਆ, ਸਾਡੀ ਤੇ ਬੜੀ ਥੋੜੀ ਭੈਣ।
ਨਹੀਂ, ਮੇਰਾ ਬੈਗ ਲੈ ਲਈ ਤੂੰ।
ਹਾਂ,
ਤੇ ਤੁਸੀਂ ਕਿੱਦਾਂ ਚਲ ਜਾਓ?
ਪੁੱਤ ਨੀ ਕੁੜੀਏ ਹੰਨੋ, ਨੀ ਇਹਨਾਂ ਦੇ ਤੇ ਵਿਆਹ ਨਹੀਂ ਹੋਣੇ ਤੇ ਤੂੰ ਵੀ ਨਾਲ ਰਹਿ ਜਾਣਾ ਈ ਇਹਨਾਂ ਵਰਗੀ।
ਕੋਈ ਨਾ, ਮੈਂ ਵੀ ਨਹੀਂ ਵਿਆਹ ਕਰਾਉਣਾ।
ਲੈ ਜਾ ਗਾ, ਮੰਨੋ ਇਹਨੂੰ ਦੱਸ, ਉਹ ਦੋਨੋਂ ਪੰਡਿਤ ਕੀ ਕਹਿ ਕੇ ਗਿਆ ਸੀ, ਮੇਰੇ ਕਿੰਨੇ ਵਿਆਹ ਹੋਣੇ ਦੱਸ।
ਕਹਿੰਦਾ ਚਾਰ ਪੰਜ ਵਿਆਹ ਹੋ ਜਾਣੇ ਤੁਹਾਡੇ।
ਆਹੋ, ਤੂੰ ਨਹੀਂ ਸਾਡਾ ਵਿਆਹ ਨਹੀਂ ਹੋਣਾ, ਜਾ ਗਾ।
ਹੂੰ, ਉਹ ਤੇ ਅਸੀਂ ਆਪੇ ਨਹੀਂ ਤਰਾਉਂਦੀਆਂ, ਤੀ ਤਾਂ ਨਾ ਤਰਾ ਤੇ।
ਹਾਂ। ਨਾਲੇ
ਆਏ ਆ ਆਂਦੀ ਮੈਂ ਵਿਆਹ- ਮੈਂ ਵੀ ਨਹੀਂ ਕਰਾਉਣਾ ਵਿਆਹ। ਪੁੱਤ ਏਦਾਂ ਨਹੀਂ ਆਖੀਦਾ ਹੁੰਦਾ, ਆਪਣੀ ਮਾਂ ਨੂੰ ਪੁੱਛ ਕੇ ਵੇ ਜਾ ਕੇ।
ਨਹੀਂ
ਉੱਥੇ ਜਾ ਕੇ ਰੋਟੀਆਂ ਪਕਾਉਣੀਆਂ, ਇੱਥੇ ਪਕਾ ਲੈਂਦੀ ਆ।
ਨਿਆਣੀ ਆ ਨਾ, ਜਿਸ ਤਰ੍ਹਾਂ ਸੁਣਦੀ ਉਸ ਤਰ੍ਹਾਂ ਹੀ ਗੱਲਾਂ ਕਰਦੀ ਆ।
ਤੇ ਉਹ
ਕੀ ਆਖਿਆ?
ਉੱਥੇ ਜਾ ਕੇ ਰੋਟੀਆਂ ਪਕਾਉਣੀਆਂ, ਇੱਥੇ ਪਕਾ ਲਿਆ ਕਰੂੰ।
ਲੈ ਭੈਣਾ,
ਨਹੀਂ ਤੂੰ ਪਤਾ ਲੈ ਤੇਰੀ, ਅਸੀਂ ਤੇ ਤੇਰੇ ਉਹ ਤੇਰੇ ਪੌਣੇ ਕੋ ਉਹ ਇਦਾਂ ਤਰ ਕੇ ਉਹ ਲਿਬਨ ਤਤਾਉਣਾ, ਫਿਰ ਅਸੀਂ ਪੈਸੇ ਲੈਣੇ।
ਆਵੇ ਮੰਨੋ, ਕਰੀਏ।
ਕੀ ਦੱਸ ਲੈ, ਵੇਖ ਲਾ ਭੈਣ, ਆਹ ਕੁਛ ਕਰਦੀਆਂ ਈ ਓ।
ਆਵੇ
ਨਾ ਦਲੂਥ ਤੱਦਿਆ ਤਰ ਦਵਾਂਦੀਆਂ ਦੇ ਸਾਹਮਣੇ।
ਨਹੀਂ ਕਰਨਾ ਏਦਾਂ।
ਨਹੀਂ ਤਾਂ ਉੱਥੇ ਲਾਥਿਆ ਤੈਨੂੰ ਤਿੰਨੀ ਵਾਰੀ ਤੇ ਕਹਿੰਦੀ ਨਹੀਂ ਤੈਨੂੰ।
ਚੱਲ ਚੰਗਾ ਭੈਣ ਜੀ, ਮੈਂ ਜਾਨੀ ਆ ਫਿਰ।
ਨਹੀਂ ਚੱਲ ਬਹਿ ਇੱਥੇ
ਨਹੀਂ
ਬਹਿ ਜਾ, ਚਲੀ
ਅਦੇ
ਨਹੀਂ ਭੈਣਾ, ਤੁਸੀਂ ਨਹੀਂ ਗੱਲ ਕਰਨੀ ਤੇ ਤੁਸੀਂ ਤੇ ਮੈਨੂੰ ਆਪ ਸਦਾ ਕਰਤਾ।
ਜਾਣਾ ਵਾ।
ਮੈਂ ਅਜੇ ਆਪਣੀ ਨੂੰਹ ਨਾਲ ਕੱਟਣੀਆਂ, ਮੈਂ ਕਿੱਦਾਂ ਘਰ ਜਾ ਕੇ ਉਹਦੇ ਨਾਲ ਗੱਲਾਂ ਬਾਤਾਂ ਸਿਰ ਸੁਣਨੀਆਂ ਉਹਦੀਆਂ? ਉਹਨੇ ਤੇ ਮੇਰੇ ਸਿਰ ਦਿਆਂ ਵਾਲਾਂ ਨੂੰ ਪੈਣਾ ਵਾ ਤੇ ਮੇਰਾ ਤਾਂ ਇੱਥੇ ਹੀ ਸਿਰ ਖੱਪ ਗਿਆ ਵਾ।
ਦੋ ਥਾਈ ਤੇ ਤੋਈ
ਜਿਹਦਾ ਭੈਣ ਨਿਆਣਾ ਨਾ ਚੁੱਕੋ ਉਹ ਔਖੀ, ਜੇ ਕਿਸੇ ਦੀ ਬਾਜੀ ਧੁੱਪੇ ਯਾਰ ਛਾਵੇਂ ਨਾ ਕਰੋ ਤਾਂ ਨਾਰਾਜ਼। ਮੈਨੂੰ ਤੇ ਆਪ ਕਦੇ ਚੌਵੀ ਘੰਟੇ ਸਿਰ ਖੁਰਕਣਾ ਨਹੀਂ ਮਿਲਦਾ।
ਆਈ ਆਂਦੀ ਸਿਰ ਦੇ ਵਾਲ, ਸਿਰ ਦੇ ਵਾਲਾਂ ਨੂੰ ਪੈਣਾ ਆਲੇ, ਸਿਰ ਦੇ ਵਾਲੇ ਦੇ ਨਾ ਵਾਧੇ
ਆ ਜਿਆ ਕਰ ਕਿਤੇ, ਚੱਲ ਦੁੱਖ ਸੁੱਖ ਮੇਰੇ ਨਾਲ ਕਰ ਜਿਆ ਕਰ।
ਵਾਲਾ ਲੈਦਾ ਅੱਧ
ਲੈ ਭੈਣਾ,
ਸਿਰ ਦੇ ਵਾਲਾਂ।
ਆ ਵੀ ਤਾਂ ਦੇ ਇਹਦੇ ਤੋਤਿਆਂ ਦਾ ਤੋਤੇ ਤੇ ਲਾਂਦਾ ਹੀ।
ਕੀ ਆਂਦੀਆਂ ਵਾ?
ਇਹ ਵੀ ਖਣ ਤੁਹਾਡੇ ਘਰੋਂ ਲਿਆਈ ਆ।
ਲੈ ਅਸੀਂ ਤੇ ਤੇ ਆਈ ਨਹੀਂ
ਹਾਏ ਹਾਏ ਰੱਬਾ, ਵੇਖ ਲਾ ਹੁਣ ਭੈਣ ਜੀ, ਨਿਆਣੇ ਕੋ ਕਿਹੜੀ ਕਿਹੜੀ ਚੀਜ਼ ਲੁਕਾਉਣੀ ਹੁੰਦੀ।
ਜਲੂ
ਨਿਆਣਿਆਂ ਦੀਆਂ ਇੰਨੀਆਂ ਚੀਜ਼ਾਂ ਖੇਡਣ ਵਾਲੀਆਂ ਵਾ, ਇਹਨਾਂ ਸ਼ੈਤਾਨਾਂ ਕੋਈ ਕਿਹੜੀ ਕਿਹੜੀ ਚੀਜ਼ ਲੁਕਾਵਾਂਗੇ?
ਜੇ ਜਾਂਦੀਆਂ ਹੁੰਦੀਆਂ ਧਿਆਨ ਰੱਖਿਆ ਕਰੋ ਤੇ ਮੈਨੂੰ ਨਾਲ ਆਮੇ ਦਿਆ ਕਰੋ, ਮੈਂ ਤੇ ਅੱਗੇ ਬੜੀ ਦੁਖੀ ਆ।
ਚੱਲ ਅੱਛਾ, ਮੈਂ ਰੋਜ਼ ਘੜੀ ਆ ਜਾ ਕਰੂੰਗੀ ਤੇਰੇ ਕੋਲ ਤੇ ਗੱਲਾਂ ਬਾਤਾਂ ਟਾਈਮ ਪਾਸ ਕਰ ਲਿਆ ਕਰਾਂਗੇ।
ਤੇ ਹੋਰ ਕੀ ਆ, ਚੱਲ।
ਆ ਤਾਈ ਬੋਤਲ ਲੈ ਜਾ ਆਪਣੇ ਕਾਕੇ ਦੀ।
ਹਾਏ ਨੀ ਮੈਂ ਮਰ ਜਾ, ਨੀ ਉਹਨੇ ਹੋਰ ਮੰਗਾਈ ਉਹ ਅੱਜ ਆਂਦੀ ਆ ਫਿਰ ਏਦਾਂ ਡੁੱਲਿਆ ਡੱਲਿਆ ਦੁੱਧ ਤੇ ਕੋਈ ਜਾਨਵਰ ਲੈ ਗਿਆ ਵਾ।
ਕਿੰਨੀ ਤੋਤਾ ਹੁੰਦੀ।
ਨਹੀਂ, ਇਹ ਤੇ ਮੈਂ ਪੀਤਾ ਸੀ ਰਾਤੀ।
ਲੱਲਾ।
ਕੀ ਦੱਸ ਭੈਣ, ਤੈਨੂੰ ਮੈਂ ਦੱਸਾਂ।
ਭੈਣਾ ਅੱਖਾਂ ਖੋਲ ਕੇ ਤੁਰਿਆ ਕਰ ਤੂੰ ਵੀ, ਅੱਖਾਂ ਨਾ ਮੀਟ ਕੇ ਰੱਖ, ਵੇਖਿਆ ਕਰ ਕੀ ਲਿਆਉਂਦੀਆਂ ਬਾਹਰੋਂ, ਬਾਹਰ ਹੀ ਬੈਠੀ ਰਿਹਾ ਕਰ ਜਦੋਂ ਬਾਹਰ ਨਿਕਲਦੀਆਂ।
ਐ ਤੇ ਇਹਨੂੰ ਇਹਨੂੰ ਤੇ ਹੀ ਪਤਾ ਹੀ ਨਹੀਂ ਲੱਗਣ ਦਿੰਦੇ।
ਤੇ ਦੈਨ ਤੇ ਆਦੀ ਆ ਇਹ।
ਮੈਨੂੰ ਤਾਂ ਹਾਏ ਹਾਏ ਤੈਨੂੰ ਮੇਰਾ
ਸਦੈਣ ਕਰ ਦਿੱਤਾ ਇਹਨਾਂ ਨੇ ਮੈਨੂੰ ਰਲ ਮਿਲ ਕੇ ਦੋਵਾਂ ਨੇ।
ਲੋਕੀ ਆਂਦੇ ਹੁੰਦੇ ਸੀ ਮਾਂ ਕੇ ਚੱਜੀ ਤੇ ਧੀਆਂ ਪੁੱਤਾਂ ਕੱਜੀ, ਤੇ ਮਾਂ ਤੇ ਚੰਗੀ ਭਲੀ ਆ ਤੇ ਧੀਆਂ ਪੁੱਤ ਸ਼ਦਾਈ ਜੰਪੇ ਆ।
ਕੀ ਪਤਾ ਕੀ ਕੋਈ ਮੈਂ ਪਿਛਲਾ ਕੋਈ ਲੈਣਾ ਦੇਣਾ ਸੀ ਮੇਰਾ।
ਲੈ
ਕੀ ਪਤਾ ਇਹੋ ਹੋਊ ਹਿਸਾਬ ਕਿਤਾਬ ਭੈਣ ਜੀ। ਚੱਲ ਕੋਈ ਨਹੀਂ, ਮੈਂ ਹੁਣ ਜਾਨੀ, ਮੈਨੂੰ ਨਾ ਮੈਨੂੰ ਤੇ ਆਪ ਕਾਹਲੀ ਪੈਣ ਡਿਆ ਪਈ ਆ, ਵੇਖ ਕੇ ਮੈਂ ਭਲਕੇ ਆਉਂਗੀ ਫੇਰ। ਚੰਗਾ
ਦਾ ਤਲਦਾ ਟਾਈਮ ਨਾ ਤੇਰਾ।
ਨਹੀਂ ਫੜਾ ਭੈਣਾ।
ਦੇ ਦੇ ਇਹਦਾ, ਦੇ ਦੇ ਦਾ ਲੈਣ ਦੇ।
ਦੇ ਦੇ।
ਤੇ ਦਾਦਾ ਹੈਗਾ।
ਮੈਂ ਫੇਰ ਲੈ ਆਉਂਗੀ ਕੋਈ।
ਕਿਹੜੀ ਕਿਹੜੀ ਚੀਜ਼ ਖੜਾ ਤੁਹਾਡੇ ਕੋਲ ਤੇ ਕਿਹੜੀ ਕਿਹੜੀ ਛੱਡ ਕੇ ਜਾਵਾਂ।
ਆ ਜਾ ਹੰਨੋ, ਮੈਂ ਫੇਰ ਲੈ ਆਉਂਗੀ ਬਾਅਦ ਚ ਜਾ ਕੇ, ਕੋਈ ਗੱਲ ਨਹੀਂ।
ਤੋ
ਨੀ ਤੁਸੀਂ ਕੋਈ ਅਕਲ ਸਿੱਖਿਆ ਕਰੋ, ਕਿਉਂ ਤੁਸੀਂ ਮੈਨੂੰ ਦੁਖੀ ਕਰ ਦਿੱਤਾ? ਇਹ ਕਿਹਦੇ ਕਿਹਦੇ ਲਾਂਭੇ ਲਵਾਂ ਮੈਂ? ਹੈਂ, ਕਿਉਂ ਮੈਨੂੰ ਤੰਗ ਕੀਤਾ ਤੁਸੀਂ ਕੁੜੀਓ?
ਤੇ ਤੂੰ ਦੰਦਾ ਥੱਦਣਾ ਹੀ ਨਹੀਂ ਤੂੰ ਜਿੱਦੀ ਮੈਡਮ ਜੀ ਬਣੀ ਆ।
ਕੀ ਕਰਾਂ ਮੈਂ, ਡੰਡਾ ਨਾ ਫੜਾ ਤੇ ਕੀ ਕਰਾਂ? ਹੈਂ, ਤੁਸੀਂ ਤਾਂ ਮੈਨੂੰ ਖਾ ਲਿਆ ਕੁੜੀਓ ਤੁਸੀਂ, ਮੈਂ ਕਿਹਦੀਆਂ ਗੱਲਾਂ ਸੁਣਾ ਸ਼ਰੀਕੇ ਦੀਆਂ?
ਆਈ ਤੇ ਤੈਨੂੰ ਇੱਕ ਦੰਦੀ ਵੀ ਨਹੀਂ ਵੱਧੀ, ਐਵੇਂ ਤਈ ਜਾਂਦੀ ਥਾ ਲਿਆ ਥਾ ਲਿਆ। ਚੱਲ ਗਾ ਕੋ ਖਾਈਏ, ਸੇਬ ਖਾ ਲੈਨੇ ਫਿਰ।
ਜਾ ਮਰ ਲੋ, ਖਾ ਲੋ।
ਸ਼ੇਰ ਤੇ ਇੱਕੋ ਹੀ ਆ।
ਤੇ ਥੋੜਾ ਥੋੜਾ ਖਾ ਲੈਨੇ ਤੱਕ ਕੇ।
ਮੈਂ ਖਾਣ ਲੱਗੀ ਸਾਰਾ।
ਰੋਟੀ ਕੋਈ ਪਕਾਉਂਦੀਆਂ ਨਹੀਂ ਗੀਆਂ, ਕੁਛ ਕਰਦੀਆਂ ਨਹੀਂ, ਮੇਰੇ ਵੱਲ ਵੇਂਦੀਆਂ ਰਹਿੰਦੀਆਂ ਵਾ ਵੀ ਮਾਂ ਪਕਾਵੇ ਤਾਂ ਸਾਨੂੰ ਖਵਾਲੇ, ਏਡੜੀਆਂ ਹੋ ਗਈਆਂ ਕਿਤੇ।
ਉਹ।
ਤੇ ਖਾ ਹੀ ਲਿਆ ਮੈਨੂੰ।